ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਇੱਥੇ ਰੁਕੇ ਹੋਏ ਹਾਂ ਜੀ ਮਨ ਕੋਲ। ਇਹ ਮਨ ਦਾ ਸੋਹਣਾ ਜਿਹਾ ਕਮਰਾ ਹੈ। ਤੇ ਹੁਣ ਆਪਾਂ ਉੱਠ ਗਏ ਜੀ, ਉੱਠ ਕੇ ਆਪਾਂ ਨਹਾ ਧੋ ਲਏ, ਆਪਾਂ ਨੇ ਆਪਣੀ ਪਾਠ ਪੂਜਾ ਕਰ ਲਈ। ਤੇ ਉਸ ਤੋਂ ਬਾਅਦ ਜਿਵੇਂ ਆਪਾਂ ਨੂੰ ਆਦਤ ਹੁੰਦੀ ਹੈ ਚਾਹ ਪੀਣ ਦੀ, ਚਾਹ ਵੀ ਪੀ ਲਈ ਤੇ ਮਨ ਵੀ ਉੱਠ ਗਈ। ਗੁੰਨੂ ਹਲੇ ਪਈ ਹੈ, ਮੈਂ ਵੀ ਉੱਠ ਗਈ। ਤੇ ਫਿਰ ਮਨ ਦੀ ਕਿਚਨ ਦੇ ਵਿੱਚ ਆਪਾਂ ਮਨ ਦੀ ਤੇ ਗੁੰਨੂ ਦੀ ਫੇਵਰੇਟ ਸਬਜ਼ੀ ਸ਼ਾਹੀ ਪਨੀਰ ਬਣਾਵਾਂਗੇ। ਠੀਕ ਹੈ ਜੀ, ਹੁਣ ਮਨ ਨੂੰ ਮਿਲ ਲੇ ਤੇ ਗੁੰਨੂ ਦਾ ਬਰਥਡੇ ਹੈ, ਉਹ ਵੀ ਮਨ ਦੇ ਨਾਲ ਹੀ ਸੈਲੀਬ੍ਰੇਟ ਕਰਕੇ ਫਿਰ ਅੱਗੇ ਦੀ ਜੋ ਪਲੈਨਿੰਗ ਹੋਊਗੀ ਫਿਰ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ। ਇਹ ਆਪਾਂ ਬਾਹਰ ਆ ਗਏ ਜੀ ਤੇ ਹੁਣ ਆਪਾਂ ਚੱਲਦੇ ਹਾਂ। ਇਹ ਜਿਵੇਂ ਤੁਹਾਨੂੰ ਦਿਖਾਉਂਦੇ ਆ USA। ਇਹ ਜਿਵੇਂ ਸਾਰੇ ਜਿਹੜੇ ਇੱਧਰ ਘਰ ਹੁੰਦੇ ਨੇ ਜੀ, ਇੱਕੋ ਤਰ੍ਹਾਂ ਦੇ ਬਣੇ ਹੁੰਦੇ ਨੇ। ਇਹ ਦੇਖੋ। ਹਾਂ ਹਾਂ, ਅੱਗੇ ਬੈਠ ਜਾ, ਦੀਦੀ ਕੋਲ ਬੈਠ ਜਾ ਅੱਗੇ, ਮੈਂ ਪਿੱਛੇ ਬੈਠ ਜਾਂਦੀ ਹਾਂ। ਚਲੋ ਜੀ, ਹੁਣ ਚੱਲੇ ਆ ਟਾਊਨ। ਤੇ ਮੈਂ ਬੈਠਦੀ ਹਾਂ ਪਿੱਛੇ, ਗੁੰਨੂ ਬੈਠਦਾ ਅੱਗੇ। ਉਈ। ਹਾਂਜੀ, ਇੱਥੇ ਜਿਹੜੀਆਂ ਗੱਡੀਆਂ ਨੇ ਉਹ ਲੈਫਟ ਸਾਈਡ ਚੱਲਦੀਆਂ ਨੇ। ਆਪਾਂ USA ਚ California ਆਏ ਹੋਏ ਹਾਂ ਜੀ, ਤੇ ਇਹ ਤੁਹਾਨੂੰ ਉੱਥੇ ਦਾ ਵਿਊ ਦਿਖਾ ਰਹੇ ਹਾਂ। ਫਿਰ ਆਪਾਂ ਪਹੁੰਚਦੇ ਹਾਂ ਟਾਊਨ। ਐਂ ਕਰ ਲਓ, ਬੰਦ ਕਰ ਦੇ ਹਾਲੇ ਤਾਂ। ਤੇ ਅੰਦਰ ਜੀ ਅਸੀਂ ਭੁੱਲ ਗਏ ਵੀਡੀਓ ਬਣਾਉਣੀ, ਕਿਉਂਕਿ ਥੋੜਾ ਉਹ ਹੋ ਗਏ ਸੀ, ਜਿਵੇਂ ਆਪਾਂ ਥੋੜਾ ਜਿਹਾ ਪਜ਼ਲ ਜਿਹਾ ਹੋ ਜਾਂਦੇ ਆ। ਤੇ ਹੁਣ ਆਪਾਂ ਗੱਡੀ 'ਚ ਚੱਲਦੇ ਆ। ਇਹ ਵਾਲਾ ਬਾਹਰ। ਹਾਂਜੀ। ਹਾਂਜੀ, ਆਪਾਂ ਸਿਮ ਲੈ ਲਿਆ ਤੇ ਬਹੁਤ ਛੇਤੀ ਮਿਲ ਗਿਆ। ਗੁੰਨੂ ਵਾਸਤੇ ਵੀ ਲਿਆ, ਮੈਂ ਆਪਣੇ ਵਾਸਤੇ ਵੀ ਲਿਆ। ਤੇ ਹੁਣ ਆਪਾਂ ਥੋੜਾ ਗਰੋਸਰੀ ਕਰਨ ਚੱਲੇ ਆ। ਤੇ ਇੱਧਰ ਜਿਹੜੀ ਆਪਣੀ ਇਹ ਗੱਡੀ ਹੈ, ਇਹ ਰਾਈਟ ਸਾਈਡ ਚੱਲਦੀ ਹੈ, ਤੇ ਤਾਂ ਕਰਕੇ ਥੋੜੀ ਜਿਹੀ ਦੇਖਣ ਦੇ ਵਿੱਚ ਉਹ ਲੱਗ ਰਿਹਾ ਸੀ ਬੜਾ ਅਜੀਬ ਜਿਹਾ, ਚਲਾਉਂਦੇ ਵੀ ਦੂਜੀ ਸਾਈਡ ਨੇ ਤੇ ਮੁੜਦੇ ਵੀ ਦੂਜੀ ਸਾਈਡ ਨੇ।
ਬਾਕੀ ਸਭ ਜਾਣੀ ਵਧੀਆ ਲੱਗਿਆ ਜੀ। ਜਿਵੇਂ ਜਿਵੇਂ ਇੱਥੇ ਦਾ ਹੋਊਗਾ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਤੇ ਸਿਮ ਦਾ ਦਿਖਾਉਣਾ ਸੀਗਾ ਤੇ ਪਰ ਉੱਥੇ ਜਾਣੀ ਕੋਈ ਟਾਈਮ ਹੀ ਨਹੀਂ ਲੱਗਿਆ ਹੈਗਾ, ਨਾ ਵੀਡੀਓ ਬਣਾਉਣ ਦਾ ਨਾ ਦਿਖਾਉਣ ਦਾ, ਬਹੁਤ ਛੇਤੀ ਹੋ ਗਿਆ। ਬਸ ਜਿਵੇਂ ਹੀ ਗਏ ਲਾ ਲਓ, ਵੱਧ ਤੋਂ ਵੱਧ 5 ਮਿੰਟ ਲੱਗੇ ਹੋਣੇ। ਮਤਲਬ ਕਿ ਜਿਹੜੇ ਆਪਾਂ ਨੇ ਸਿਮ ਲਏ ਨੇ ਜੀ, ਦੋ ਲਏ ਨੇ, ਇਹਨਾਂ ਦੇ ਆਪਾਂ ਨੇ $103 ਪੇ ਕੀਤੇ ਨੇ ਦੋ ਸਿਮ ਦੇ। ਉਹਦੇ ਵਿੱਚ ਆਪਾਂ ਨੂੰ ਇੱਕ ਮਹੀਨੇ ਵਾਸਤੇ ਅਨਲਿਮਿਟਿਡ ਕਾਲ ਤੇ ਨੈਟ ਮਿਲੇ ਹੈ। ਬਾਕੀ ਜਿਵੇਂ ਆਪਾਂ ਆਈਡੀ ਵਗੈਰਾ ਦੇ ਕੇ ਜਾਣੀ ਸਿਮ ਲੈਂਦੇ ਆ, ਫਿਰ ਉਹ ਬਾਅਦ ਦੇ ਵਿੱਚ ਪੇ ਕਰਦੇ ਆ, ਤੇ ਇਹ ਐਡਵਾਂਸ ਪੇ ਹੋਈ ਹੈ, ਬਸ ਇੰਨਾ ਫਰਕ ਹੈ ਜੀ, ਬਾਕੀ ਸੇਮ ਹੈ। ਉਹਦੇ 'ਚ ਥੋੜਾ ਜਿਹਾ ਫਰਕ ਪੈ ਜਾਂਦਾ 5-4 ਡਾਲਰ ਦਾ, ਸਸਤਾ ਮਿਲ ਜਾਂਦਾ। ਇਹ ਆਪਾਂ ਨੂੰ 5-4 ਡਾਲਰ ਮਹਿੰਗਾ ਮਿਲਿਆ। ਚਲੋ ਕੰਮ ਹੋਣਾ ਚਾਹੀਦਾ ਥੋੜਾ ਜਿਹਾ, ਚਲੋ ਫਰਕ ਪੈ ਹੀ ਜਾਂਦਾ ਜੀ ਸਸਤੇ ਮਹਿੰਗੇ ਦਾ, ਫਿਰ ਕੀ ਦੇਖਣਾ। ਠੀਕ ਹੈ ਜੀ। ਇੰਨੀ ਕਲੋਜ਼ ਤੋਂ ਨਹੀਂ, ਥੋੜੀ ਦੂਰ ਤੋਂ। ਮੈਂ ਆਪਣੇ ਵੱਲ ਨੂੰ ਕਰਦੀ ਸੀਗੀ। ਇਹ ਦੇਖੋ ਜੀ, ਇਸ ਮਾਲ ਦੇ ਵਿੱਚ ਆਏ ਹਾਂ ਆਪਾਂ, ਜਿਹੜਾ ਬਹੁਤ ਜ਼ਿਆਦਾ ਵੱਡਾ ਹੈ, ਤੇ ਆਪਾਂ ਕਾਫੀ ਸਾਰੀ ਸ਼ਾਪਿੰਗ ਕਰਾਂਗੇ ਇੱਥੇ ਤੇ ਫਿਰ ਘਰ ਜਾ ਕੇ ਤੁਹਾਨੂੰ ਦਿਖਾਵਾਂਗੇ ਕੀ ਕੀ ਖਰੀਦਿਆ। ਚੱਲ ਗੁੰਨੂ, ਲੈ ਲੈ ਕੀ ਲੈਣਾ। ਗੁੰਨੂ ਨੇ ਵੀ ਥੋੜਾ ਜਿਹਾ ਕੁਝ ਖਰੀਦਣਾ ਸੀ ਤੇ ਕੀ ਲੈਣੀਆਂ ਨੇ? ਚਾਕਲੇਟਾਂ? ਇਹ ਡਰਿੰਕ ਲੈਣੀ ਹੈ?
ਯੂਕੇ ਚ ਮਿਲਦੀ, ਯੂਕੇ ਚ।
ਹਾਂ, ਤਾਂ ਉਹ ਜਿਹੜੀ ਕੀ ਕਾਫੀ ਕਿੱਥੇ ਪੀਣੀ ਸੀ?
ਉਹ ਇੱਥੇ ਥੋੜੀ ਮਿਲੇਗੀ, ਉਹ ਤਾਂ ਦੁਕਾਨ ਤੇ ਮਿਲਦੀ ਹੈ ਸਟਾਰਬਕਸ ਤੇ।
ਅੱਛਾ, ਸਟਾਰਬਕਸ ਤੇ।
ਹੋਰ ਇਹ ਦੇਖੋ, ਉਹ ਵਾਲੀ ਗੋਲਡ ਵਾਲੀ ਕੈਂਡੀ।
ਹਾਂ ਹਾਂ, ਇਹ ਤਾਂ ਐਂ ਲੱਗਦਾ ਜਿਵੇਂ ਸੋਨੇ ਦੇ ਸਿੱਕੇ ਹੁੰਦੇ ਨੇ ਨਾ। ਵਾਹ, ਚਲੋ।
ਗੁੰਨੂ, ਪੀਜ਼ਾ ਐਡਾ ਵੱਡਾ?
ਉਹ ਹੈ, ਬੇਕਡ ਹੈ, ਠੰਡਾ ਹੈ। ਇਹਨੂੰ ਘਰੇ ਜਾ ਕੇ ਕਰ ਲਓ, ਤੱਤਾ ਕਰ ਲਓ ਮਾਈਕ੍ਰੋਵੇਵ 'ਚ।
ਅੱਛਾ, ਕਿੰਨਾ ਪ੍ਰਾਈਸ ਹੈ ਇਹਦਾ? 7 ਡਾਲਰ?
ਇਹ ਰਿਹਾ $7.98।
ਅੱਛਾ, ਨਹੀਂ, ਪੀਜ਼ਾ ਤਾਂ 7 ਡਾਲਰ ਦਾ ਹੈ, ਤੇ ਕੇਕ ਬਾਹਲਾ ਮਹਿੰਗਾ ਹੈ ਨਾ?
ਹਾਂ, ਕੇਕ ਫੇਰ ਬਣਿਆ ਬਣਾਇਆ ਜਦ ਬਣਾਉਂਦੇ ਆ ਨਾ ਫਰੈਸ਼ ਫਰੈਸ਼।
ਤਾਂ ਮਹਿੰਗਾ ਉਹ।
ਹੋਰ ਤਾਂ ਹੀ ਹੁੰਦਾ ਹੋਣਾ, ਮੈਨੂੰ ਕਿਆ ਪਤਾ, ਮੈਂ ਕਿਹੜਾ ਇੱਥੇ ਰਹਿਣਾ ਆਇਆ।
ਨਹੀਂ।
ਇਹ ਸੌਸ ਦੇਖੋ, ਸੌਸ $2.98 ਦੀ ਹੈ, ਇਹ ਵਾਲੀ $3.71 ਦੀ ਹੈ।
ਅੱਛਾ,
ਠੀਕ ਹੈ, ਇਹ ਸਾਰੀ ਡਿਫਰੈਂਟ ਟਾਈਪ ਦੀ ਸੌਸਿਸ ਹੈ।
ਬਹੁਤ ਤਰ੍ਹਾਂ ਦੀ ਸੌਸ ਹੈ ਨਾ।
ਉਹੀ ਤਾਂ।
ਤੇਰੀ ਦੀਦੀ ਕਿੱਥੇ ਗਈ?
ਅੱਗੇ ਇਹ ਜਿਹੜੇ ਗਾਰਲਿਕ ਸਾਲਟ ਵਗੈਰਾ ਹੋ ਗਏ, ਸਾਰੇ ਮਸਾਲੇ ਵਗੈਰਾ ਉਹ ਹੈ ਨੇ।
ਅੱਛਾ ਅੱਛਾ, ਠੀਕ ਹੈ।
ਕਾਲੀ ਮਿਰਚ।
ਹਾਂ, ਉਹ ਤਾਂ ਮਿਲ ਗਈ ਸੀ ਤੈਨੂੰ।
ਇਹ ਤਾਂ ਫੋਨ ਤੇ ਲੱਗੇ ਹੋਏ ਤਾਂ
ਅੱਛਾ, ਇਹ ਬ੍ਰੈਡ ਹੋ ਗਏ ਸਾਰੇ। ਕਹਿੰਦੀ ਗੁੰਮ ਹੋ ਗਏ ਦੀਦੀ। ਮੈਂ ਕੋਈ ਨਾ, ਲੱਭ ਲੈਂਦੇ ਆ। ਆਹ ਉਹ ਹੋ ਗਿਆ ਹਨਾ।
ਵਗੈਰਾ ਸਾਰਾ।
ਹੂੰ ਹੂੰ ਹਾਂ, ਕਾਫੀ ਵੱਡਾ ਮਾਲ।
ਇਹ
ਏਸੀ ਬਹੁਤ ਚਲਾ ਰੱਖਿਆ। ਨਹੀਂ,
ਬਹੁਤ ਠੰਡ ਬਹੁਤ।
ਬਾਹਰ ਗਰਮੀ ਹੈ ਨਾ, ਤਾਂ ਕਰਕੇ ਇਹ ਉਦੋਂ ਹੀ
ਗਰਮੀ ਤਾਂ ਹੈ ਨਹੀਂ।
ਅੰਦਰ ਤਾਂ
ਏਸੀ ਔਨ ਕਰ ਦਿੰਦੇ ਨੇ ਬਸ।
ਬਾਹਰ ਦਾ ਟੈਂਪਰੇਚਰ ਦੇਖ ਕੇ ਹਨਾ।
ਬਾਹਰ ਦਾ ਟੈਂਪਰੇਚਰ।
ਹਾਂ।
ਲੈਮਨ
ਹੂੰ
100 ਰੁਪਏ ਦਾ ਆਪਣੇ ਇੱਥੇ।
ਹੂੰ ਹਾਂ।
$8-2।
ਹੂੰ।
ਆਪਾਂ ਉੱਧਰ ਨੂੰ ਜਾਣਾ।
ਅੱਛਾ।
ਜਿਵੇਂ ਅੱਡ ਅੱਡ ਸੈਕਸ਼ਨ ਜੇ ਬਣਾਏ ਹੋਏ ਨੇ ਨਾ, ਵੀ ਸਾਰਾ ਦੁੱਧ ਦਾ ਉੱਧਰ ਮਿਲੂਗਾ।
ਹੂੰ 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 ਦੁੱਧ ਦਾ ਸਮਾਨ।
ਹਾਂਜੀ, ਜਿਵੇਂ ਸਬਜ਼ੀਆਂ ਪਹਿਲਾਂ ਸੀਗੀਆਂ।
ਇਹ ਕੁਕੀਜ਼ ਆ ਵੀ ਪਾਕਿਸਤਾਨ ਸਾਰੀ ਟਾਈਪ ਦੀ, ਜਿਹੜੀ ਮਰਜ਼ੀ ਲੈਣੀ ਲੈ ਲਓ, ਮਾਰਸ਼ਮੈਲੋ ਹੈ।
ਹੂੰ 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 ਹੂੰ
ਆਹ ਸਾਰਾ ਦੁੱਧ ਵਾਲਾ ਸਮਾਨ।
ਹੂੰ ਇਹ ਮਿਲਕ ਪ੍ਰੋਡਕਟ ਆ ਗਏ ਜੀ।
ਆਹ ਚੱਲ ਜੂਗੀ ਨਾ ਹਾਫ ਐਂਡ ਹਾਫ।
ਚਾਹੇ ਛੋਟੀ ਉਹਦੇ ਚ ਘੱਟ ਉਹਦੇ ਚ ਲੈ ਲਓ।
ਘੱਟ ਲੈ ਲੈਂਦੇ ਹਾਂ, ਆਪਣੇ ਹੈਗੀ ਆ।
ਹਾਂ ਹਾਂ।
ਹਾਂ ਹਾਂ ਹਾਂ।
ਬਹੁਤ ਹੋ ਗਈ ਨਾ।
ਟਮਾਟਰ ਹੈਗੇ ਨੇ?
ਟਮਾਟਰ ਲੈ ਲੈਂਦੇ ਹਾਂ।
ਹਾਂ।
ਟਮਾਟਰ ਉੱਧਰ
ਟਮਾਟਰ ਤਾਂ ਪਿੱਛੇ।
ਅੱਛਾ।
ਕਿ ਇੱਧਰ ਨੂੰ ਚੱਲੀਏ, ਗੇੜਾ ਕੱਢ ਕੇ ਜਾਣਾ। ਉੱਪਰ ਨੂੰ ਘੁੰਮ ਜਾਂਦੇ ਆ।
ਚਲੋ ਠੀਕ ਹੈ, ਠੀਕ ਹੈ। ਤੇ ਆਪਣਾ ਇੱਕ ਤਾਂ ਅਦਰਕ ਦਾ ਪੇਸਟ ਹੋ ਗਿਆ, ਇੱਕ ਲਸਣ ਦਾ ਪੇਸਟ ਹੋ ਗਿਆ, ਇੱਕ ਪਿਆਜ਼ ਹੋ ਗਿਆ, ਇੱਕ ਅਦਰਕ ਆਹ ਹੋ ਗਿਆ, ਟਮਾਟਰ ਹੋ ਗਿਆ ਤੇ ਇੱਕ ਇਹ ਹੋ ਗਈ ਆਪਣੀ।
ਉਹ ਤਾਂ ਹੈਗਾ ਜੀ ਲਸਣ ਦਾ ਪੇਸਟ, ਪਿਆਜ਼ ਵੀ ਹੈਗੇ ਨੇ। ਟਮਾਟਰ ਲੈਣੇ ਆ, ਬਾਕੀ ਮਸਾਲੇ ਤਾਂ ਘਰੇ ਹੈਗੇ।
ਇਹਦੀ ਗ੍ਰੇਵੀ ਤਿਆਰ ਹੋ ਜਾਣੀ ਹੈ ਤੇ ਡਰਾਈ ਫਰੂਟ ਦੇ ਵਿੱਚ ਸਿਰਫ ਆਪਾਂ ਪਾਵਾਂਗੇ ਕਾਜੂ।
ਹਾਂਜੀ, ਕਾਜੂ ਲੈਣੇ ਨੇ, ਠੀਕ ਹੈ।
ਹਾਂ, ਕਾਜੂ ਹੋ ਗਏ ਤੇ ਇੱਕ ਬੜੀ ਇਲਾਇਚੀ, ਇੱਕ ਛੋਟੀ ਇਲਾਇਚੀ, ਇੱਕ ਲੌਂਗ
ਹਾਂ, ਬੜੀ ਇਲਾਇਚੀ ਨਹੀਂ ਹੈਗੀ ਆਪਣੇ ਕੋਲ। ਹਾਂ,
ਤੇ ਇਹ ਚੀਜ਼ਾਂ ਬਸ ਜਿਹੜੀ ਗਰਮ ਮਸਾਲੇ 'ਚ, ਜਿਵੇਂ ਉਹ ਖੜਮਾ ਮਸਾਲਾ ਕਹਿ ਦਿੰਦੇ ਨੇ।
ਠੀਕ ਹੈ। ਗਰਮ ਮਸਾਲਾ ਹਾਂ ਹਾਂ, ਬੜੀ ਇਲਾਇਚੀ ਨਹੀਂ ਹੈਗੀ ਆਪਣੇ ਕੋਲ।
ਅੱਛਾ।
ਲੈ ਲਾਂਗੇ ਜੇ ਇੱਥੋਂ ਮਿਲੀ ਤਾਂ ਲੈ ਲਾਂਗੇ।
ਨਹੀਂ, ਮੈਨੂੰ ਲੱਗਿਆ ਹੋਣੀ ਤੁਸੀਂ ਕੱਲ ਚਾਹ 'ਚ ਪਾਈ ਹੋਈ ਸੀ।
ਉਹ ਛੋਟੀ ਇਲਾਇਚੀ ਹੈ, ਬੜੀ ਹੈ।
ਨਾ, ਬੜੀ ਵੀ ਸੀ, ਉਹਦੇ ਨਾਲ ਪਾਈ ਹੋਈ ਸੀ, ਜਿਹੜੀ ਕਾਲੀ ਕਾਲੀ ਨਹੀਂ ਸੀਗੀ ਤੁਸੀਂ ਪਾਈ, ਉਹ ਬੜੀ ਇਲਾਇਚੀ ਪਾਈ ਸੀ ਇੱਕ
ਨਹੀਂ, ਆਪਣੇ ਕੋਲ ਸਿਰਫ ਛੋਟੀ ਇਲਾਇਚੀ ਹੈ। ਮੈਂ ਤੁਹਾਨੂੰ ਦਿਖਾਉਂਗੀ ਘਰੇ ਜਾ ਕੇ।
ਹਾਂ ਹਾਂ।
ਲੈ, ਛੋਟੀ ਇਲਾਇਚੀ ਹੈ ਹਰੀ ਹਰੀ ਜੀ, ਵੱਡੀ ਇਲਾਇਚੀ ਤਾਂ ਕਾਲੀ ਨਹੀਂ ਹੁੰਦੀ?
ਹਾਂ, ਕਾਲੀ।
ਹਾਂ, ਉਹ ਹੈਗੀ ਨਹੀਂ ਆਪਣੇ ਕੋਲ।
ਫਿਰ ਉਹ ਲੌਂਗ ਹੀ ਹੋਣਾ।
ਲੌਂਗ ਸੀਗੇ ਉਹ।
ਅੱਛਾ।
ਲੌਂਗ ਮੈਂ ਚਾਹ 'ਚ ਪਾਉਂਦੀ ਹਾਂ, ਲੌਂਗ ਪਾਉਂਦੀ ਹਾਂ।
ਤਾਂ ਹੀ ਤੁਸੀਂ ਲੌਂਗ ਪਾ ਦੀ ਚਾਹ ਚ।
ਮੈਂ ਨਹੀਂ ਪਾਈ ਸੀ, ਦੀਦੀ ਨੇ ਪਾਈ ਸੀ ਪੁੱਤ।
ਮੈਂ ਲੌਂਗ ਪਾਉਂਦੀ ਹਾਂ, ਲੌਂਗ, ਸੌਂਫ, ਅਜਵਾਇਣ ਤੇ ਇਲਾਇਚੀ ਚਾਹ 'ਚ।
ਹਾਂ ਹਾਂ।
ਛੋਟੇ ਜਿਹੇ ਉਹ ਦੇਖੋ।
ਹਾਂ, ਲੈਣਾ।
ਕਿੰਨੇ ਦਾ ਹੈ? ਉੱਧਰ ਲੈ ਕੇ ਆਵਾਂ।
ਇਹ ਤਾਂ ਪੂਰਾ ਪੈਕਟ ਨਾ ਹੋਵੇ।
ਹਾਂ, $4 ਹੀ ਆ ਪੂਰਾ ਬਸ।
ਪੂਰਾ ਆਹ ਡੱਬਾ ਜਿਹਾ।
ਹਾਂਜੀ, ਪੂਰਾ ਡੱਬਾ ਹੀ ਮਿਲੂਗਾ ਤੁਹਾਨੂੰ। ਇਹ ਬਹੁਤ ਚੀਨੀ ਹੁੰਦੀ ਆ।
ਉੱਥੇ ਇੱਕ ਇੱਕ ਦੇ ਦਿੰਦੇ। ਹਾਂ, ਇੱਕ ਇੱਕ ਦੇ ਦਿੰਦੇ ਨੇ ਨਾ ਉੱਥੇ।
ਹਾਂ, ਇਹ ਤੇ ਇਹ ਅੱਡ ਦੁਕਾਨਾਂ, ਜਿਹੜੀਆਂ ਪ੍ਰੋਪਰ ਦੁਕਾਨਾਂ ਨੇ ਨਾ ਬੇਕਰੀ ਵਾਲੀਆਂ, ਉਹ ਉੱਥੇ ਇੱਕ ਮਿਲ ਜੂਗਾ ਆਪਾਂ ਨੂੰ ਸਾਰਾ ਕੁਛ।
ਹੂੰ ਹੂੰ।
ਆਹ ਪੋਚਾ ਲਾਉਣ ਵਾਲਾ ਸਮਾਨ।
ਅੱਛਾ। ਇਹ ਚਲਾ ਵੀ ਦੇਖੋ ਡਰਾਈਵਰ ਉਹਦਾ।
ਹਾਂਜੀ।
ਸੁੱਕੀ ਸਬਜ਼ੀ ਵੀ ਬਣਦੀ।
ਹਾਂਜੀ ਹਾਂਜੀ।
ਪਿਆਜ਼ ਨਾਲ। ਆਹ ਕੀ ਟਮਾਟਰ?
ਇਹ ਫਿੱਕਾ ਜਿਹਾ ਹੁੰਦਾ ਖਾਣ 'ਚ, ਪਰ ਹੈਲਦੀ ਬਹੁਤ ਜ਼ਿਆਦਾ ਹੁੰਦਾ।
ਇਹ ਨਾ ਬ੍ਰੈਡ ਪਾ ਲਾ ਕੇ ਖਾ ਲੈਂਦੇ ਆ ਕਈ ਕਈ ਤਾਂ।
ਕੱਚੇ ਅੰਬ ਵਾਂਗੂ ਹੀ ਲੱਗਦੇ ਆ ਹਨਾ।
ਹਾਂਜੀ, ਪਰ ਇਹ ਅੰਬ ਨਹੀਂ ਖਾਂਦਾ, ਦਿਖਦਾ ਉਵੇਂ ਹੈ ਪਰ ਉੱਦਾਂ ਨਹੀਂ ਹੈਗਾ। ਫਿੱਕਾ ਜਿਹਾ ਹੁੰਦਾ ਖਾਣ 'ਚ, ਪਰ ਹੈਲਦੀ ਬਹੁਤ ਜ਼ਿਆਦਾ ਹੁੰਦਾ।
ਪਰ ਉਹ ਐ ਨਾ, ਇਹ ਜਿਹੜਾ ਆਹ ਚੀਜ਼ ਹੈ, ਇਹ ਤੋਂ ਐ ਨਹੀਂ ਲੱਗਦਾ ਵੀ ਬਾਸੀ ਹੋਇਆ ਹੋਇਆ ਹੈ ਨਾ।
ਹਾਂਜੀ ਹਾਂ, ਨਹੀਂ।